ਸੱਚੀ ਗੱਲ ਜੀ ਸਾਰਿਆਂ ਨੂੰ ਕੱਲ ਆਨਰੇਬਲ ਕੋਰਟ ਨੇ ਮਲੇਰਕੋਟਲਾ ਦੀ ਕੋਰਟ ਨੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਨਰੇਸ਼ ਯਾਦਵ ਨੂੰ ਜਿਹੜਾ ਬਹੁਤ ਹੀ ਚਹੇਤਾ ਮੰਨਿਆ ਜਾਂਦਾ ਹੈ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਔਰ ਉਹਦੀਆਂ ਕੁਝ ਤਸਵੀਰਾਂ ਵੀ ਮੈਂ ਸਾਂਝੀ ਕਰ ਰਿਹਾ ਕਿ ਇਹ ਉਹ ਐਮਐਲਏ ਹੈ ਜਿਹਨੂੰ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਨਹੀਂ ਕਈ ਵਾਰੀ ਐਮਐਲਏ ਦੀ ਟਿਕਟ ਦੇ ਕੇ ਨਵਾਜਿਆ ਆਹ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ ਇਹ ਭਗਵੰਤ ਮਾਨ ਨਾਲ ਉਹਦੀ ਫੋਟੋ ਔਰ ਇਹ ਸਪੀਕਰ ਸਾਹਿਬ ਕੁਲਤਾਰ ਸੰਧਵਾ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ ਉਹਦੇ ਨਾਲ ਉਹਦੀ ਫੋਟੋ ਇਹ ਜਾਂ ਇਨਸਾਨ ਜੀਨੇ ਨੋਇੰਗਲੀ ਔਰ ਜਿਹਨੂੰ ਆਨਰੇਬਲ ਕੋਰਟ ਨੇ ਹਲੇ ਤਾ ਇਹਦੇ ਤੇ ਲੀਨਿਐਂਟ ਵਿਊ ਲਿਆ ਹੈ ਕਿ ਇਹ ਕੱਲਾ ਕੱਲਾ ਆਪਦੇ ਪਰਿਵਾਰ ਦਾ ਕਮਾਊ ਪੁੱਤ ਹੈ ਮਗਰ ਫਿਰ ਵੀ ਉਸ ਤੋਂ ਬਾਅਦ ਇਹਨੂੰ 120 ਵੀ ਕਾਂਸਪੀਰੇਸੀ ਤਹਿਤ 295ਏ 120ਵੀ ਦੇ ਨਾਲ ਪੜੀ ਜਾਂਦੀ ਹੈ 153ਏ ਕਿ ਰਿਲੀਜੀਅਸ ਭਾਵਨਾ ਨੂੰ ਖੇਸ ਪਹੁੰਚਾਉਣਾ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸੈਕੂਲਰਾਈਜ਼ ਕਰਨਾ ਉਹਨਾਂ ਦੇ ਧਰਮ ਗ੍ਰੰਥ ਨੂੰ ਕੁਰਾਨ ਸ਼ਰੀਫ ਨੂੰ ਉਹਦੀ ਬੇਅਤਵੀ ਕਰਨੀ ਔਰ ਮੈਂ ਸਮਝਦਾ ਹਾਂ ਕਿ आम आदमी पार्टी हैज अ लॉट टू आंसर अरविंद केजरीवाल भगवंत मान और इनहदी समूची टीम कि यही पॉलिटिक्स ते ਥੋਡੀ ਬੁਨਿਆਦ ਖੜੀ ਆ Hindu Sikh ਕਿਵੇਂ ਲੜਾਉਣੇ ਆ Hindu Musalman ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਆ Sikh Hindu Sikh ਕਿਵੇਂ ਮਸਲੇ ਖੜੇ ਕਰਨੇ ਆ ਔਰ ਇਹ ਬੁਨਿਆਦ ਤੇ ਅੱਜ ਥੋਡੀ ਪੋਲਿਟਿਕਸ ਏ ਟਿੱਕੀ ਆ ਹਲੇ ਤਾਂ ਇੱਕ ਕੇਸ ਤੇ ਤੁਹਾਡਾ ਕਨਵਿਕਸ਼ਨ ਆਈ ਹੈ ਮੇਰਾ ਇਹ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਸਿਰਫ ਇਸ ਲਈ ਕਿ ਤੁਸੀਂ ਆਪ ਦੇ ਆਪ ਨੂੰ ਪੋਲਿਟਿਕਲ ਪਾਰਟੀ ਦੇ ਤੌਰ ਤੇ ਇਸਟੈਬਲਿਸ਼ ਕਰ ਲੋ ਔਰ ਇੱਕ ਇਨਸੀਡੈਂਟ ਨਹੀਂ ਹੈ ਤੁਸੀਂ ਲੋਕਾਂ ਤੇ ਆਹ ਰੋਪ ਲਾਏ ਫਿਰ ਤੁਸੀਂ ਮਾफी ਮੰਗੋ ਛੋਟੀ ਜਿਹੜੀ ਪੋਲਿਟਿਕਸ ਹੈ ਉਹ ਝੂਠ ਜਿਹੀ ਟਿੱਕੀ ਹੈ ਔਰ ਅੱਜ ਵੀ ਪੰਜਾਬ ਇਹ ਪੰਜਾਬ ਦਾ ਬਾਰਡਰ ਸਟੇਟ ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਆ ਪਾਕਿਸਤਾਨ ਨੇ ਹੈਜ਼ ਆਲਵੇਸ ਟ੍ਰਾਈਡ ਟੂ ਫੋਰਮ ਐਂਡ ਟ੍ਰਬਲ ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ ਹਿੰਦੂ ਸਿੱਖ ਇਕਤਾ ਨੂੰ ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜਮ ਜਾਣ ਸ਼ਾਇਦ ਸਿਆਸੀ ਪੈਰ ਜਮਾਉਣ ਤੇ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ ਨਗਰ ਤੁਹਾਡੇ ਝੂਠ ਦੀ ਰਾਜਨੀਤੀ ਧੋਖੇ ਦੀ ਰਾਜਨੀਤੀ ਫਰੇਬ ਦੀ ਰਾਜਨੀਤੀ ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ ਔਰ ਮੈਂ ਮੰਗ ਕਰਦਾ ਜਿੱਥੇ ਮੈਂ ਇਸ ਵਰਡਿਕਟ ਨੂੰ ਵੈਲਕਮ ਕਰਦਾ ਔਰ ਸ਼ਰਮ ਆਉਣੀ ਚਾਹੀਦੀ ਪਰ ਗਵਰਨਟਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਯੂ ਆਰ ਦਾ ਫਰਸਟ ਪੋਲੀਟੀਕਲ ਪਾਰਟੀ ਜੀ ਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਤਬੀ ਧਾਰਮਿਕ ਭਾਵਨਾਵਾਂ ਦੋ ਸਮੁਦਾਇ ਨੂੰ ਆਪਸ ਵਿੱਚ ਲੜਾਉਣ ਲਈ ਤੁਹਾਨੂੰ ਕਨਵਿክት ਕੀਤਾ ਗਿਆ ਤੁਹਾਡੇ ਚਿਹਤੇ ਐਮ ਐਲ ਏ ਨੂੰ ਤੁਹਾਡੇ ਮੁੱਛ ਦੇ ਵਾਲ ਨੂੰ ਤੁਹਾਡੀ ਸੱਜੀ ਬਾਹ ਨੂੰ ਨਰੇਸ਼ ਯਾਦਵ ਨੂੰ ਆਈ ਥਿੰਕ ਇਲੈਕਸ਼ਨ ਕਮਿਸ਼ਨ ਸ਼ੁਡ ਟੇਕ ਨੋਟਿਸ ਡੀ ਰੈਕਗਨਾਈਜ਼ ਅ ਪਾਰਟੀ ਥੈਟ ਇਸ ਟ੍ਰਾਈਂਗ ਟੂ ਕ੍ਰੀਏਟ ਟ੍ਰਬਲ ਇਨ ਦਾ ਬਾਰਡਰ ਸਟੇਟ ਐਟ ਦਾ ਸੇਮ ਟਾਈਮ CBI should step in honorable court should mark an inquiry of all sacrilege incidents in Punjab aur tusi manno meri gal ki jeh di sahi tareeke nal inquiry hogi bahut kujh samne aauga ki kime ik siyasi party ne mahol kharab karke apna siyasi fayda uthaun di koshish kiti hai is layi kalli maafi nal nahi charna thode te karwai honi chahidi ki tusi desh de hit de khilaf jaake ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਦੇਸ਼ ਲਈ ਔਰ ਭਾਈਚਾਰਕ ਸਾਨ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਔਰ ਵਿਰੋਧੀ ਮੁਲਕ ਦੀਆਂ ਕੋទੀਆਂ ਸ਼ਾਦਸ਼ਾ ਦਾ ਹਿੱਸਾ ਬਣ ਰਹੇ ਹਾਂ ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਠੋਕਾ ਬਣ ਰਿਹਾ ਇਸ ਲਈ ਯੂ ਨੀਡ ਟੂ ਬੀ ਟੇਕਨ ਟੂ ਟਾਸਕ ਔਰ ਇਹ ਜੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ ਉਹਨਾਂ ਨੂੰ ਤਾਂ ਇੰਨੀ ਸਖ਼ ਸਜ਼ਾ ਮਿਲਣੀ ਚਾਹੀਦੀ ਕਿ ਗਾਂ ਲੱਤਾ ਕੰਬੜ ਟੋਡੀਆਂ ਇਹਜੀ ਸੋਚ ਰੱਖਣ ਵਾਸਤੇ ਔਰ ਇਹਜੀ ਕਾਰਵਾਈ ਕਰਨ ਵਾਸਤੇ ਸੋ ਆਈ ਅਰਜ தி ਆਨਰੇਬਲ ਕੋਰਟਸ ਐਂਡ ਮੈਂ ਸੀਬੀਆਈ ਇਨਕੁਆਇਰੀ ਦੀ ਮੰਗ ਕਰਦਾ ਟੂ ਗੈਟ ði ਟਰੂਥ ਆਊਟ ਐਂਡ 올 ði ਆਦਰ ਮੈਟਰਸ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ